ਦੁੱਲਾ ਭੱਟੀ ਕੌਣ ਸੀ ਤੇ ਦੁੱਲੇ ਦਾ ਲੋਹੜੀ ਨਾਲ ਕੀ ਸੰਬੰਧ ਹੈ? ਕਿਵੇਂ ਇਸ ਪੰਜਾਬ ਦੇ ਬਹਾਦਰ ਸੂਰਮੇ ਨੇ ਅਕਬਰ ਬਾਦਸ਼ਾਹ ਨਾਲ ਮੱਥਾ ਲਾਇਆ ਸੀ, ਦੱਸਦੇ ਹਾਂ ਇਸ ਸਾਰੀ ਵੀਡੀਓ ਦੇ ਵਿੱਚ। ਦੁੱਲਾ ਭੱਟੀ ਦਾ ਜਨਮ ਸਥਾਨ ਸੰਦਲ ਦਰਬਾਰ ਪਾਕਿਸਤਾਨ ਵਿੱਚ ਹੈ। ਦੁੱਲਾ ਭੱਟੀ ਨੇ ਅਕਬਰ ਬਾਦਸ਼ਾਹ ਵਿਰੁੱਧ ਬਗਾਵਤ ਦਾ ਇੱਕ ਅਜਿਹਾ ਝੰਡਾ ਚੁੱਕਿਆ ਸੀ, ਜਿਸ ਨਾਲ ਕਿ ਅਕਬਰ ਬਾਦਸ਼ਾਹ ਨੂੰ ਵੀ ਸੋਚਾਂ ਵਿੱਚ ਪਾ ਦਿੱਤਾ ਸੀ। ਉਸਨੇ ਆਪਣੇ ਪਿਤਾ ਅਤੇ ਦਾਦੇ ਦੀ ਮੌਤ ਦਾ ਬਦਲਾ ਲੈਣ ਲਈ ਬਗਾਵਤ ਕਰ ਦਿੱਤੀ ਸੀ ਅਤੇ ਪੰਜਾਬੀਆਂ ਦਾ ਹਰਮਨ ਪਿਆਰਾ ਨਾਇਕ ਬਣ ਗਿਆ ਸੀ। ਦੁੱਲੇ ਦਾ ਪਿਤਾ ਫਰੀਦ ਮੁਸਲਮਾਨ ਭੱਟੀ ਰਾਜਪੂਤ ਸੀ। ਉਹ ਲਾਹੌਰ ਨੇੜੇ ਸੰਦਲ ਦਰਬਾਰ ਰਹਿੰਦਾ ਸੀ। ਦੁੱਲੇ ਦਾ ਪਿਤਾ ਫਰੀਦ ਅੜਬ ਸੁਭਾਅ ਤੇ ਅਣਖੀ ਯੋਧਾ ਸੀ। ਲਾਹੌਰ ਦੀਆਂ ਵੱਡੀਆਂ ਵਾਰਦਾਤਾਂ ਵਿੱਚ ਦੁੱਲੇ ਦੇ ਪਿਤਾ ਅਤੇ ਉਸ ਦੇ ਦਾਦੇ ਦਾ ਨਾਮ ਅਕਸਰ ਮੂਹਰੇ ਆਉਂਦਾ ਰਹਿੰਦਾ ਸੀ, ਕਿਉਂਕਿ ਉਹ ਬਾਗੀ ਸੁਭਾਅ ਦੇ ਮਾਲਕ ਸਨ। ਇੱਥੋਂ ਤੱਕ ਕਿ ਉਹਨਾਂ ਨੇ ਅਕਬਰ ਬਾਦਸ਼ਾਹ ਨੂੰ ਜ਼ਮੀਨਾਂ ਦਾ ਠੇਕਾ ਦੇਣਾ ਵੀ ਬੰਦ ਕਰ ਦਿੱਤਾ ਸੀ। ਠੇਕਾ ਲੈਣ ਆਏ ਸਿਪਾਹੀਆਂ ਨੂੰ ਉਹ ਕੁੱਟ ਕੇ ਭਜਾ ਦਿੰਦੇ ਸੀਗੇ ਅਤੇ ਅਕਬਰ ਬਾਦਸ਼ਾਹ ਨੇ ਫਿਰ ਉਹਨਾਂ ਨੂੰ ਫੜਨ ਲਈ ਆਪਣੇ ਵੱਧ ਸਿਪਾਹੀ ਭੇਜੇ ਅਤੇ ਉਹਨਾਂ ਨੂੰ ਕੈਦ ਕਰਕੇ ਆਪਣੇ ਦਰਬਾਰ ਵਿੱਚ ਬੁਲਾ ਲਿਆ ਅਤੇ ਦੋਨਾਂ ਨੂੰ ਮੌਤ ਦੇ ਹੁਕਮ ਸੁਣਾ ਦਿੱਤੇ। ਦੋਨਾਂ ਦੇ ਸਿਰ ਕਲਮ ਕਰਵਾ ਦਿੱਤੇ। ਉਸ ਸਮੇਂ ਫਰੀਦ ਦੀ ਘਰਵਾਲੀ 9 ਮਹੀਨਿਆਂ ਦੀ ਗਰਭਵਤੀ ਸੀ। ਫਰੀਦ ਦੀ ਸ਼ਹਾਦਤ ਤੋਂ 4 ਮਹੀਨੇ ਬਾਅਦ ਸੰਨ 1547 ਨੂੰ ਦੁੱਲੇ ਦਾ ਜਨਮ ਹੋਇਆ। ਦੁੱਲੇ ਭੱਟੀ ਦੇ ਜਨਮ ਸਮੇਂ ਉਸ ਦਾ ਨਾਮ ਅਬਦੁੱਲਾ ਭੱਟੀ ਰੱਖਿਆ ਗਿਆ, ਪਰ ਪਿਆਰ ਨਾਲ ਲੋਕ ਉਸ ਨੂੰ ਦੁੱਲਾ ਭੱਟੀ ਹੀ ਕਹਿੰਦੇ ਸਨ। ਦੁੱਲਾ ਵੱਡਾ ਹੋਇਆ ਤਾਂ ਉਸ ਨੂੰ ਕਾਜ਼ੀ ਕੋਲ ਮਸੀਤੇ ਪੜ੍ਹਨ ਲਈ ਭੇਜਿਆ ਗਿਆ, ਪਰ ਉਸ ਨੂੰ ਪੜ੍ਹਾਈ ਪਸੰਦ ਨਹੀਂ ਸੀ ਆਈ। ਇੱਕ ਵਾਰ ਜਦੋਂ ਕਾਜ਼ੀ ਨੇ ਉਸ ਨੂੰ ਝਿੜਕਿਆ ਤਾਂ ਉਹ ਕਾਜ਼ੀ ਨੂੰ ਕੁੱਟ ਕੇ ਘਰ ਆ ਗਿਆ ਅਤੇ ਆਪਣੇ ਹਾਣੀਆਂ ਨਾਲ ਖੇਡ ਕੇ ਵੱਡਾ ਹੋਇਆ। ਦੁੱਲਾ ਜਦੋਂ ਜਵਾਨ ਹੋਇਆ ਤਾਂ ਉਹ ਖੁੱਲ੍ਹੇ ਸੁਭਾਅ ਤੇ ਆਜ਼ਾਦ ਸੋਚ ਵਾਲਾ ਸੀ। ਉਸਨੇ ਪਿੰਡ ਦੇ ਮੁੰਡਿਆਂ ਦੀ ਇੱਕ ਟੋਲੀ ਬਣਾਈ ਤੇ ਆਪ ਉਸ ਦਾ ਸਰਦਾਰ ਬਣ ਗਿਆ। ਦੁੱਲਾ ਪਾਣੀ ਲੈ ਕੇ ਆਉਂਦੀਆਂ ਮੁਟਿਆਰਾਂ ਦੀਆਂ ਗਾਗਰਾਂ ਗੁਲੇਲ ਨਾਲ ਤੋੜ ਦਿੰਦਾ ਸੀ, ਜਿਸ ਤੋਂ ਤੰਗ ਆ ਕੇ ਦੁੱਲੇ ਦੀ ਮਾਂ ਲੱਧੀ ਨੇ ਕੁੜੀਆਂ ਨੂੰ ਪਿੱਤਲ ਦੀਆਂ ਗਾਗਰਾਂ ਲੈ ਕੇ ਦਿੱਤੀਆਂ, ਪਰ ਦੁੱਲਾ ਫੇਰ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਸੀ ਆਇਆ, ਜਿਸ ਤੋਂ ਦੁਖੀ ਹੋ ਕੇ ਇੱਕ ਔਰਤ ਨੇ ਦੁੱਲੇ ਨੂੰ ਮਿਹਣਾ ਮਾਰਿਆ ਕਿ ਤੂੰ ਇੱਥੇ ਗਰੀਬਾਂ 'ਤੇ ਜ਼ੋਰ ਅਜ਼ਮਾਈ ਕਰਦਾ, ਤੇਰੇ ਪਿਤਾ ਤੇ ਤੇਰੇ ਦਾਦੇ ਨੂੰ ਮੁਗਲ ਬਾਦਸ਼ਾਹ ਅਕਬਰ ਨੇ ਮਾਰਿਆ ਸੀ, ਜੇ ਤੂੰ ਬਾਹਲਾ ਵੱਡਾ ਬਣਦਾ ਤਾਂ ਉਹਨਾਂ ਤੋਂ ਬਦਲਾ ਲੈ। ਇੰਨੀ ਗੱਲ ਸੁਣ ਕੇ ਦੁੱਲਾ ਝੰਜੋੜਿਆ ਗਿਆ ਤੇ ਸਾਰੀ ਗੱਲ ਆਪਣੀ ਮਾਂ ਲੱਧੀ ਤੋਂ ਘਰ ਆ ਕੇ ਪੁੱਛੀ। ਇਸ ਤੋਂ ਬਾਅਦ ਦੁੱਲੇ ਨੇ ਅਕਬਰ ਬਾਦਸ਼ਾਹ ਵਿਰੁੱਧ ਬਗਾਵਤ ਸ਼ੁਰੂ ਕਰ ਦਿੱਤੀ ਅਤੇ ਦੁੱਲੇ ਨੇ ਹੌਲੀ-ਹੌਲੀ 500 ਲੋਕਾਂ ਦੀ ਇੱਕ ਟੋਲੀ ਬਣਾ ਲਈ। ਉਹ ਅਮੀਰਾਂ ਤੋਂ ਧਨ ਲੁੱਟ ਕੇ ਗਰੀਬਾਂ ਵਿੱਚ ਵੰਡ ਦਿੰਦੇ ਸੀ। ਹੌਲੀ-ਹੌਲੀ ਦੁੱਲੇ ਦੀ ਬਹਾਦਰੀ ਦੇ ਚਰਚੇ ਚਾਰੇ ਪਾਸੇ ਹੋਣ ਲੱਗ ਪਏ, ਪਰ ਦੁੱਲਾ ਇੱਜ਼ਤ ਦਾ ਬਹੁਤ ਸਾਫ਼ ਸੀ। ਉਹ ਹਰ ਇੱਕ ਕੁੜੀ ਨੂੰ ਆਪਣੀ ਭੈਣ ਹੀ ਸਮਝਦਾ ਸੀ।
ਦੁੱਲੇ ਦੇ ਨਾਨਕਿਆਂ ਨੇ ਦੁੱਲੇ ਦੇ ਪਿਤਾ ਦੀ ਮੌਤ ਤੋਂ ਬਾਅਦ ਦੁੱਲੇ ਦੀ ਮਾਂ ਨਾਲੋਂ ਰਿਸ਼ਤਾ ਤੋੜ ਲਿਆ ਸੀ, ਜਿਸ ਕਰਕੇ ਦੁੱਲਾ ਆਪਣੇ ਮਾਮਿਆਂ ਤੋਂ ਵੀ ਖਫ਼ਾ ਸੀ, ਜਿਸ ਕਰਕੇ ਉਸਨੇ ਆਪਣੇ ਨਾਨਕੇ ਘਰ ਹੀ ਡਾਕਾ ਮਾਰਿਆ ਤੇ ਉਹਨਾਂ ਦੀਆਂ ਸਾਰੀਆਂ ਮੱਝਾਂ ਲਿਆ ਕੇ ਗਰੀਬਾਂ ਵਿੱਚ ਵੰਡ ਦਿੱਤੀਆਂ। ਇੱਕ ਵਾਰੀ ਇੱਕ ਅਲੀ ਨਾਮ ਦਾ ਵਪਾਰੀ ਆਪਣੇ ਘੋੜੇ ਕਿਤੇ ਲਿਜਾ ਰਿਹਾ ਸੀ ਤੇ ਉਹ ਰਾਤ ਪੈਣ 'ਤੇ ਦੁੱਲੇ ਦੇ ਪਿੰਡ ਰੁਕਿਆ ਤੇ ਦੁੱਲੇ ਨੇ ਉਸ ਤੋਂ ਸਾਰੇ ਘੋੜੇ ਖੋਹ ਕੇ ਆਪਣੇ ਸਾਥੀਆਂ ਵਿੱਚ ਵੰਡ ਦਿੱਤੇ। ਉਸ ਸਮੇਂ ਦੀ ਗੱਲ ਹੈ ਕਿ ਲਾਹੌਰ ਦਾ ਇੱਕ ਗਰੀਬ ਬ੍ਰਾਹਮਣ ਸੀ, ਜਿਸ ਦੀਆਂ ਦੋ ਕੁੜੀਆਂ ਸੁੰਦਰੀ ਤੇ ਮੁੰਦਰੀ ਸਨ, ਜੋ ਕਿ ਮੰਗੀਆਂ ਹੋਈਆਂ ਸਨ। ਉਸ ਇਲਾਕੇ ਦਾ ਇੱਕ ਮੁਗਲ ਹਾਕਮ ਸੀ, ਜੋ ਕਿ ਲੋਕਾਂ ਦੀਆਂ ਜਵਾਨ ਕੁੜੀਆਂ ਨੂੰ ਚੁੱਕ ਕੇ ਲੈ ਜਾਂਦਾ ਸੀ। ਉਸ ਨੂੰ ਸੁੰਦਰੀ ਤੇ ਮੁੰਦਰੀ ਦੀ ਖੂਬਸੂਰਤੀ ਬਾਰੇ ਪਤਾ ਲੱਗਿਆ, ਜੋ ਕਿ ਹੁਸਨ ਦੀਆਂ ਪਰੀਆਂ ਸਨ, ਤਾਂ ਉਸਨੇ ਉਹਨਾਂ ਨੂੰ ਚੁੱਕਣ ਦੀ ਵਿਉਂਤ ਬਣਾਈ, ਜਿਸ ਦਾ ਪਤਾ ਉਸ ਗਰੀਬ ਬ੍ਰਾਹਮਣ ਨੂੰ ਵੀ ਲੱਗ ਗਿਆ। ਉਹ ਕੁੜੀਆਂ ਦੇ ਸਹੁਰੇ ਪਰਿਵਾਰ ਕੋਲ ਗਿਆ ਅਤੇ ਉਹਨਾਂ ਨੂੰ ਕਿਹਾ ਕਿ ਉਹ ਕੁੜੀਆਂ ਨੂੰ ਇੱਕ ਵਾਰ ਬਿਨਾਂ ਵਿਆਹ ਤੋਂ ਹੀ ਆਪਣੇ ਘਰ ਲੈ ਆਉਣ, ਕਿਉਂਕਿ ਉਸ ਕੋਲ ਇੰਨੇ ਪੈਸੇ ਨਹੀਂ ਹਨ ਕਿ ਉਹ ਕੁੜੀਆਂ ਦਾ ਵਿਆਹ ਕਰ ਸਕੇ। ਪਰ ਕੁੜੀਆਂ ਦੇ ਸਹੁਰੇ ਪਰਿਵਾਰ ਨੇ ਕੁੜੀਆਂ ਨੂੰ ਲਿਆਉਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਇਸ ਕਰਕੇ ਉਹ ਉਦਾਸ ਹੋਇਆ ਆਪਣੇ ਘਰ ਵੱਲ ਵਾਪਸ ਆ ਰਿਹਾ ਸੀ, ਤਾਂ ਉਸ ਨੂੰ ਰਸਤੇ ਵਿੱਚ ਦੁੱਲਾ ਭੱਟੀ ਮਿਲਿਆ। ਬ੍ਰਾਹਮਣ ਨੇ ਸਾਰੀ ਗੱਲ ਦੁੱਲੇ ਭੱਟੀ ਨੂੰ ਦੱਸੀ। ਉਸ ਤੋਂ ਬਾਅਦ ਦੁੱਲੇ ਨੇ ਕੁੜੀਆਂ ਦੇ ਸਹੁਰੇ ਪਰਿਵਾਰ ਜਾ ਕੇ ਵਿਆਹ ਦੀ ਤਰੀਕ ਪੱਕੀ ਕੀਤੀ ਤੇ ਨੇੜਲੇ ਪਿੰਡਾਂ ਤੋਂ ਧਨ ਇਕੱਠਾ ਕੀਤਾ ਤੇ ਜੰਗਲ ਦੀ ਸਫਾਈ ਵੀ ਕਰਵਾਈ ਤੇ ਰੋਸ਼ਨੀ ਕਰਨ ਲਈ ਲੱਕੜਾਂ ਇਕੱਠੀਆਂ ਕਰਕੇ ਅੱਗ ਲਾਈ ਤੇ ਦੋਨਾਂ ਕੁੜੀਆਂ ਦਾ ਵਿਆਹ ਕਰ ਦਿੱਤਾ। ਇਸੇ ਤੋਂ ਹੀ ਲੋਹੜੀ ਦੇ ਤਿਉਹਾਰ ਨੇ ਜਨਮ ਲਿਆ। ਲੋਹੜੀ ਦਾ ਤਿਉਹਾਰ ਜੋ ਕਿ ਅੱਜ ਵੀ ਲੋਕ ਬਹੁਤ ਹੀ ਚਾਵਾਂ ਨਾਲ ਮਨਾਉਂਦੇ ਹਨ। ਇਸ ਤੋਂ ਬਾਅਦ ਦੁੱਲੇ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਅਕਬਰ ਬਾਦਸ਼ਾਹ ਨੇ ਇੱਕ ਜਸੂਸ ਵੀ ਭੇਜਿਆ, ਜਿਸ ਦਾ ਦੁੱਲੇ ਨੂੰ ਪਤਾ ਲੱਗ ਗਿਆ ਤੇ ਦੁੱਲੇ ਨੇ ਉਸ ਨੂੰ ਭਜਾ ਦਿੱਤਾ। ਇਸ ਤੋਂ ਅਕਬਰ ਬਾਦਸ਼ਾਹ ਗੁੱਸੇ ਵਿੱਚ ਆ ਗਿਆ। ਉਸਨੇ ਦੁੱਲੇ ਦੀ ਮਾਂ ਲੱਧੀ ਸਮੇਤ ਪਿੰਡ ਦੀਆਂ ਸਾਰੀਆਂ ਔਰਤਾਂ ਨੂੰ ਬੰਦੀ ਬਣਾ ਲਿਆ। ਇਸ ਤਰ੍ਹਾਂ ਸਮੇਂ ਦੁੱਲਾ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣ ਨੂੰ ਤਿਆਰ ਸੀ। ਇਸ ਤਰ੍ਹਾਂ 4-5 ਮਹੀਨੇ ਹੋਰ ਵੀ ਝਪਟਾਂ ਚੱਲਦੀਆਂ ਰਹੀਆਂ, ਪਰ ਦੁੱਲਾ ਅਕਬਰ ਬਾਦਸ਼ਾਹ ਨੂੰ ਇੱਟ ਦਾ ਜਵਾਬ ਪੱਥਰ ਨਾਲ ਹੀ ਦਿੰਦਾ ਸੀ ਅਤੇ ਅੰਤ ਵਿੱਚ ਹਾਰ ਕੇ ਅਕਬਰ ਬਾਦਸ਼ਾਹ ਨੇ ਦੁੱਲੇ ਨੂੰ ਸਮਝੌਤਾ ਕਰਨ ਲਈ ਆਪਣੇ ਕੋਲ ਬੁਲਾਇਆ ਤੇ ਉਸਦੇ ਖਾਣੇ ਵਿੱਚ ਕੋਈ ਬੇਹੋਸ਼ੀ ਵਾਲੀ ਚੀਜ਼ ਮਿਲਵਾ ਦਿੱਤੀ ਤੇ ਇਸ ਤਰੀਕੇ ਨਾਲ ਦੁੱਲੇ ਨੂੰ ਫੜ ਲਿਆ ਗਿਆ ਤੇ ਅੰਤ ਪੰਜਾਬ ਦੇ ਇਸ ਅਣਖੀ ਸੂਰਮੇ ਨੂੰ 1599 ਵਿੱਚ ਫਾਂਸੀ 'ਤੇ ਲਟਕਾ ਦਿੱਤਾ ਗਿਆ। ਦੁੱਲਾ ਤਾਂ ਮਾਰਿਆ ਗਿਆ, ਪਰ ਅੱਜ ਵੀ ਲੋਹੜੀ ਹਰ ਸਾਲ ਦੁੱਲਾ ਭੱਟੀ ਦੀ ਇੱਕ ਯਾਦ ਲੈ ਕੇ ਆਉਂਦੀ ਹੈ ਅਤੇ ਦੁੱਲਾ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਜਿਉਂਦਾ ਹੈ। ਸੋ ਇਹ ਸੀ ਪੰਜਾਬੀਆਂ ਦੇ ਮਹਾਨਾਇਕ ਦੁੱਲਾ ਭੱਟੀ ਦੀ ਬਾਇਓਗ੍ਰਾਫੀ ਅਤੇ ਲੋਹੜੀ ਬਾਰੇ ਕੁਝ ਜਾਣਕਾਰੀ। ਇਸ ਤਰੀਕੇ ਨਾਲ ਹੀ ਇਸ ਚੈਨਲ ਤੇ ਹੋਰ ਵੀ ਮਹਾਨਾਇਕਾਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਜਾਂ ਬਾਇਓਗ੍ਰਾਫੀ ਪਾਉਂਦੇ ਰਹਿੰਦੇ ਹਾਂ। ਸੋ ਮਹਾਨ ਹਸਤੀਆਂ ਦੀ ਬਾਇਓਗ੍ਰਾਫੀ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ ਜੀ।